ਸਤਿ ਸ਼੍ਰੀ ਅਕਾਲ ਦੋਸਤੋ, ਸਾਡੀ ਟੀਮ ਕੁਦਰਤ ਪ੍ਰੇਮੀ ਘਣੀਏ ਵਾਲਾ, ਜਿਨ੍ਹਾਂ ਦਾ ਇੱਕੋ ਇੱਕ ਮਕਸਦ ਅਲੋਪ ਹੋ ਰਹੇ ਪੰਛੀਆਂ ਨੂੰ ਫਿਰ ਤੋਂ ਵਾਪਸ ਬੁਲਾਉਣਾ ਤੇ ਘਰਾਂ ਵਿੱਚੋਂ ਚਿਨਚਨਾਹਟ ਚਿੜੀਆਂ ਦੀ ਫਿਰ ਤੋਂ ਵਾਪਸ ਲੈ ਕੇ ਆਉਣਾ। ਸੋ ਦੋਸਤੋ, ਇਸੇ ਚੀਜ਼ ਨੂੰ ਮੁੱਦੇ ਰੱਖਦੇ ਹੋਏ ਅਸੀਂ ਟੀਮ ਨੇ ਜੋ ਬਹਿ ਕੇ ਡਿਸਕਸ਼ਨ ਕੀਤੀ, ਉਹਦੇ ਵਿੱਚ ਇਹੀ ਮੁੱਦਾ ਨਿਕਲਿਆ ਕਿ ਅਸੀਂ ਲੱਕੜ ਦੇ ਰਹਿਣ ਬਸੇਰੇ ਵੀ ਲਗਾ ਸਕਦੇ ਹਾਂ, ਪਰ ਉਸ ਦੀ ਕੋਸਟ ਜ਼ਿਆਦਾ ਹੋਣ ਕਰਕੇ ਕਈ ਵੀਰ ਨਹੀਂ ਅਫੋਰਡ ਕਰ ਸਕਦੇ। ਸੋ ਆਪਾਂ ਪਿੰਡ ਦੇ ਵਿੱਚੋਂ ਘੜੇ ਇਕੱਠੇ ਕਰ ਸਕਦੇ ਹਾਂ। ਦੋਸਤੋ, ਹਰ ਘਰ ਦੇ ਵਿੱਚ ਦੋ ਤੋਂ ਚਾਰ ਘੜੇ ਆਪਾਂ ਨੂੰ ਆਮ ਹੀ ਮਿਲ ਜਾਂਦੇ ਆ, ਕਿਉਂਕਿ ਅੱਜ ਕੱਲ੍ਹ ਫਰਿੱਜ ਆਉਣ ਕਰਕੇ, ਵਾਟਰ ਕੂਲਰ ਆਉਣ ਕਰਕੇ ਆਪਾਂ ਜੋ ਘੜਿਆਂ ਨੂੰ ਬਹੁਤ ਘੱਟ ਯੂਜ਼ ਕਰਦੇ ਹਾਂ। ਸੋ ਅਸੀਂ ਜਦ ਹਰ ਘਰ ਦੇ ਵਿੱਚ ਗਏ, ਸਭ ਤੋਂ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆਵਾਜ਼ ਦਵਾਈ ਕਿ ਪਿੰਡ ਦੇ ਵਿੱਚ ਪੰਛੀਆਂ ਦੇ ਲਈ ਰਹਿਣ ਬਸੇਰੇ ਲਾਉਣੇ ਆ, ਸੋ ਵੱਧ ਤੋਂ ਵੱਧ ਸਾਨੂੰ ਘੜੇ ਦਿੱਤੇ ਜਾਣ। ਸੋ ਮੈਂ ਧੰਨਵਾਦ ਕਰਦਾ ਸਾਡੇ ਸਾਰੇ ਨਗਰ ਪਿੰਡ ਘਣੀਏ ਵਾਲੇ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਸਾਨੂੰ ਸਪੋਰਟ ਕੀਤੀ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੀ ਮਦਦ ਕੀਤੀ ਤੇ ਅਸੀਂ ਸਾਰੇ ਪਿੰਡ ਦੇ ਵਿੱਚੋਂ ਰਹਿਣ ਬਸੇਰਿਆਂ ਲਈ ਘੜੇ ਇਕੱਠੇ ਕੀਤੇ। ਦੋਸਤੋ, ਹਰ ਟੀਮ ਨੇ ਦਿਨ ਰਾਤ ਇਹਦੇ ਲਈ ਮਿਹਨਤ ਕੀਤੀ ਆ, ਕਿਉਂਕਿ ਅੱਜ ਕੱਲ੍ਹ ਸਮਾਂ ਕੱਢਣਾ ਬਹੁਤ ਔਖਾ, ਕਿਉਂਕਿ ਹਰ ਬੰਦਾ ਆਪਦੀ ਲਾਈਫ ਦੇ ਵਿੱਚ ਬਿਜ਼ੀ ਹੈ। ਕੋਈ ਬੰਦਾ ਜੋਬ ਕਰਦਾ, ਕੋਈ ਖੇਤੀ ਕਰਦਾ। ਸੋ ਅਸੀਂ ਐਤਵਾਰ ਦਿਨ ਚੁਣਿਆ, ਕਿਉਂਕਿ ਇਸ ਦਿਨ ਸਾਰੇ ਫ੍ਰੀ ਹੁੰਦੇ ਆ। ਸੋ ਦੋਸਤੋ, ਅਸੀਂ ਪੰਛੀਆਂ ਦੇ ਲਈ ਰਹਿਣ ਬਸੇਰਿਆਂ ਦੇ ਲਈ ਘੜੇ ਇਕੱਠੇ ਕੀਤੇ। ਇਹਦੇ ਵਿੱਚ ਸਾਨੂੰ ਬਹੁਤ ਤਰ੍ਹਾਂ ਦੀਆਂ ਪ੍ਰੋਬਲਮ ਵੀ ਆਈਆਂ, ਕਿਉਂਕਿ ਬਹੁਤ ਬੰਦੇ ਆਪਾਂ ਨੂੰ ਗਲਤ ਕਮੈਂਟ ਕਰਨ ਵਾਲੇ ਵੀ ਹੁੰਦੇ ਆ ਵੀ ਇਹ ਤੁਸੀਂ ਪੰਛੀਆਂ ਨੂੰ ਆਲਸੀ ਬਣਾ ਰਹੇ ਹੋ। ਪਰ ਸਾਡਾ ਇੱਕੋ ਇੱਕ ਮਕਸਦ ਸੀ ਵੀ ਆਪਾਂ ਘੜੇ ਇਕੱਠੇ ਕਰਕੇ ਆਪਾਂ ਪੰਛੀਆਂ ਦੇ ਲਈ ਰਹਿਣ ਬਸੇਰੇ ਬਣਾਉਣੇ ਹੀ ਬਣਾਉਣੇ ਆ। ਸੋ ਮੇਰੀ ਸਾਰੀ ਟੀਮ ਦਾ ਧੰਨਵਾਦ, ਜਿਨ੍ਹਾਂ ਨੇ ਇੰਨੀ ਐਫਰਟ ਕੀਤੀ। ਦੋਸਤੋ, ਘੜੇ ਇਕੱਠੇ ਕਰਨ ਤੋਂ ਬਾਅਦ ਜੋ ਜੋ ਅਸੀਂ ਇਹਨਾਂ ਨੂੰ ਕਿਵੇਂ ਪ੍ਰਪੇਅਰ ਕੀਤਾ, ਕਿਵੇਂ ਤਿਆਰ ਕੀਤਾ, ਕਿਵੇਂ ਅਸੀਂ ਲਗਾਏ, ਉਹ ਵੀ ਅਸੀਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਮੇਨ ਗੱਲ ਦੋਸਤੋ ਇੱਕ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਵੀ ਜਦੋਂ ਅਸੀਂ ਇਹ ਰੈਣ ਬਸੇਰੇ ਇਕੱਠੇ ਕੀਤੇ, ਅਸੀਂ ਉਹਨਾਂ ਤੇ ਵਰਕ ਕੀਤਾ, ਪੇਂਟ ਕੀਤਾ, ਪੁਰਾਣੇ ਸ਼ਬਦ ਲਿਖੇ ਤੇ ਉਹਨਾਂ ਨੂੰ ਜਾ ਕੇ ਖੰਭਿਆਂ ਤੇ, ਲੋੜਵੰਦ ਜਗ੍ਹਾ ਤੇ, ਢੁਕਵੀਂ ਜਗ੍ਹਾ ਤੇ ਇਹਨਾਂ ਨੂੰ ਲਾਇਆ, ਤਾਂ ਸਾਡਾ ਮਨ ਬਹੁਤ ਖੁਸ਼ ਹੋਇਆ, ਕਿਉਂਕਿ ਅੱਜ ਕੱਲ੍ਹ ਹਰ ਬੰਦਾ ਆਪਣੇ ਰੁਝੇਵਿਆਂ ਦੇ ਵਿੱਚ ਬਿਜ਼ੀ ਹੈ। ਬਹੁਤ ਬੰਦੇ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਹੈ, ਤਾਂ ਇਹ ਕੁਦਰਤ ਦੇ ਨਾਲ ਜੁੜ ਕੇ ਆਪਾਂ ਨੂੰ ਇਸ ਦੇ ਵਿੱਚੋਂ ਬਹੁਤ ਰਿਲੀਫ ਮਿਲਦਾ, ਕਿਉਂਕਿ ਆਪਾਂ ਕੁਦਰਤ ਦੇ ਨਾਲ ਜੁੜਦੇ ਹਾਂ, ਆਪਾਂ ਨੂੰ ਪੰਛੀਆਂ ਦੇ ਨੇੜੇ ਹੁੰਦੇ ਹਾਂ, ਉਹਨਾਂ ਦੀ ਪ੍ਰਕਿਰਤੀ ਨੂੰ ਸਮਝਦੇ ਹਾਂ।
ਤੇ ਆਪਾਂ ਵੱਖ-ਵੱਖ ਬੰਦਿਆਂ ਦੇ ਨਾਲ ਮਿਲਦੇ ਹਾਂ ਤਾਂ ਮਨ ਨੂੰ ਬਹੁਤ ਸੰਤੁਸ਼ਟੀ ਹੁੰਦੀ ਹੈ ਦੋਸਤੋ। ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਆਪਣੇ ਪਿੰਡਾਂ ਦੇ ਵਿੱਚ ਉਪਰਾਲੇ ਕਰੋ, ਪੰਛੀਆਂ ਲਈ ਰਹਿਣ ਬਸੇਰੇ ਲਾਓ, ਤਾਂ ਕਿ ਆਪਾਂ ਨੂੰ ਕੁਦਰਤ ਦੇ ਨਾਲ ਜੁੜਨ ਦਾ ਮੌਕਾ ਮਿਲੇ। ਆਪਾਂ ਨੂੰ ਕਿੰਨਾ ਕੁਛ ਕੁਦਰਤ ਨੇ ਦਿੱਤਾ, ਸੋ ਆਪਣਾ ਵੀ ਫਰਜ਼ ਹੈ ਕਿ ਆਪਾਂ ਉਸ ਦੇ ਬਦਲੇ ਕੁਦਰਤ ਨਾਲ ਪਿਆਰ ਕਰੀਏ, ਕੁਦਰਤ ਨਾਲ ਜੁੜੀਏ।